ਆਪਣੇ ਗਿਫਟ ਸ਼ਾਪ ਦੀ ਮੇਨ ਰੋਡ ਤੇ ਹੀ ਗਿਫਟ ਸ਼ਾਪ ਆ, ਉਧਰ ਪਈ ਆ ਦੁਕਾਨ।
ਬਾਤ ਹੀ ਗੱਲ ਹੈ, ਬਚਾ ਤਾਂ ਲਓ।
ਪਾਣੀ ਪਾਸੇ ਰੁਪਏ ਤੁਹਾਡੇ ਪਾਸੇ ਭਾਈ।
ਅੱਗ ਲੱਗ ਗਈ।
ਭਾਈ, ਵੀਡੀਓ ਨਾ ਬਣਾ ਯਾਰ, ਪਾਣੀ ਛੱਡਦਾ।
ਬੌਬੀ ਡ੍ਰੀਮ ਨਾਮ ਤੋਂ ਜਿਹੜੀ ਦੁਕਾਨ ਹੈ, ਜਿਸ ਤੇ ਅੱਗ ਲੱਗੀ ਹੈ। ਫਾਇਰ ਬ੍ਰਿਗੇਡ
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਿੱਤਲ ਹੈ ਜੀ। ਇਹ ਸਰ ਬੱਚਿਆਂ ਦੇ ਖਿਡੌਣੇ ਦੀ ਦੁਕਾਨ ਹੈ ਜੀ। ਇਹਦੇ ਉੱਪਰ ਕੋਈ ਅੱਗ ਲੱਗੀ ਵੀ ਸੀਗੀ ਬਹੁਤ ਜ਼ਿਆਦਾ।
ਕਿਸ ਤਰ੍ਹਾਂ ਲੱਗੀ, ਕੀ ਕਰਨਾ?
ਇਹ ਸਰ, ਇਹ ਤਾਂ ਹੁਣ ਉੱਤੇ ਜਾ ਕੇ ਪਤਾ ਲੱਗੂ ਨਾ ਜੀ। ਇਹ ਸੀ ਨਹੀਂ ਪਤਾ ਲੱਗਿਆ ਕੀ ਚੀਜ਼ ਸੀ ਜੀ ਇਹ। ਨੁਕਸਾਨ ਤਾਂ ਸਰ ਹੁਣ ਇਹੀ ਦੇਖਣਗੇ ਨਾ ਜੀ, ਅਸੀਂ ਤਾਂ ਆਪ ਪਬਲਿਕ ਹੈ, ਅਸੀਂ ਤਾਂ ਮਦਦ ਕਰਨ ਵਾਸਤੇ ਆਏ ਇਹਨਾਂ ਦੀ ਜੀ। ਨੁਕਸਾਨ ਦਾ ਤਾਂ ਹੁਣ ਇਹ ਦੱਸਣਗੇ ਮਾਲਕ ਕੀ ਨੁਕਸਾਨ ਹੋਇਆ ਸਰ। ਠੀਕ ਹੈ ਸਰ।
ਮੈਂ ਪ੍ਰਮੋਦ ਕੁਮਾਰ, ਸਬ ਅਫਸਰ, ਫਾਇਰ ਬ੍ਰਿਗੇਡ ਬਠਿੰਡਾ। ਅੱਜ ਤਕਰੀਬਨ 12 ਕੁ ਵਜੇ ਸਾਨੂੰ ਟੈਲੀਫੋਨ ਆਇਆ ਕਿ ਮਤਲਬ ਜੀਟੀ ਰੋਡ ਤੇ ਖਿਡੌਣੇ ਦੀ ਦੁਕਾਨ ਨੂੰ ਅੱਗ ਲੱਗੀ ਹੈ। ਅਸੀਂ ਦੋ ਫਾਇਰ ਟੈਂਡਰ ਲੈ ਕੇ ਅੱਗ ਤੇ ਪਹੁੰਚੇ ਤੇ 10 ਮਿੰਟਾਂ ਦੇ ਵਿੱਚ ਅੱਗ ਤੇ ਕਾਬੂ ਪਾ ਲਿਆ ਹੈ।
ਕਾਹਦੀ ਸੀ ਦੁਕਾਨ ਇਹ?
ਅੱਗੇ ਖਿਡੌਣੇ ਟੋਏ ਸੀ ਬੱਚਿਆਂ ਦੇ ਜਾਂ ਟੋਏ ਵਗੈਰਾ ਸੀ, ਉਹਨਾਂ ਨੂੰ ਲੱਗੀ।
ਕਿੰਨੀ ਕੁ ਅੱਗ ਸੀ ਜੀ?
ਅੱਗ ਥੋੜੀ ਸੀਗੀ, ਮਤਲਬ ਗੱਤੇ ਵਗੈਰਾ ਸੀ, ਉਹਨਾਂ ਨੂੰ ਲੱਗੀ ਸਰ।
ਤੇ ਇਹ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਕੋਈ ਖਾਸ ਨਹੀਂ ਹੋਇਆ, ਗੱਤੇ ਵਗੈਰਾ ਕਬਾੜ ਸੀ ਉਹਨਾਂ ਦਾ, ਉਹਨੂੰ ਲੱਗੀ।
ਕਿੰਨੀਆਂ ਗੱਡੀਆਂ?
ਦੋ ਫਾਇਰ ਟੈਂਡਰ ਲੈ ਕੇ ਪਹੁੰਚੇ ਸੀ।